ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ। ਤੇ ਤੁਸੀਂ ਸੋਚਦੇ ਹੋਵੋਗੇ ਅੱਜ ਬੇਬੇ ਦੀ ਰਸੋਈ ਦੇ ਵਿੱਚ ਇੰਨੀਆਂ ਸਬਜ਼ੀਆਂ ਕਿਵੇਂ ਪਈਆਂ ਨੇਗੀਆਂ। ਤੇ ਅੱਜ ਆਪਾਂ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂਗੇ veg biryani. Veg biryani veg biryani ਦੇ ਲਈ ਆਪਾਂ ਲੈਤੇ ਨੇਗੇ ਦੋ ਟਮਾਟਰ, ਇੱਕ ਫੁੱਲ ਗੋਭੀ ਦਾ, ਇੱਕ ਆਪਾਂ ਲੈਤਾ ਆਲੂ, ਤੇ ਆਪਾਂ ਡੇਢ ਕੁ ਮੁੱਠੀ ਲੈਤੀ ਹੈਗੀ ਫਰੈਸ਼ ਹਟੇ ਹਰੇ ਮਟਰਾਂ ਦੀ। ਤੇ ਇੱਧਰ ਆਪਾਂ ਪਿਆਜ਼ ਲੈਤੇ ਨੇ ਤਿੰਨ ਚਾਰ, ਆਪਾਂ ਪਿਆਜ਼ ਲੈ ਲਏ ਤੇ ਚਾਰ ਪੰਜ ਆਪਾਂ ਮਿਰਚਾਂ ਲੈ ਲਈਆਂ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਫਰਾਈ ਕਰਦੇ ਇਹਨਾਂ ਨੂੰ। ਹੁਣ ਆਪਾਂ ਕੜਾਹੀ ਦੇ ਵਿੱਚ ਭੈਣੇ ਪਾਉਣ ਲੱਗੇ ਆਂਗੇ ਦੇਸੀ ਘੀ, ਤੇ ਇੱਕ ਆਪਣੀਆਂ ਸਬਜ਼ੀਆਂ ਫਰਾਈ ਕਰਨ ਦੇ ਲਈ ਦੇਸੀ ਘੀ ਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਚੁੱਕੇ ਹਾਂ। ਦੇਸੀ ਘੀ ਦੇ ਵਿੱਚ ਦੇਸੀ ਘੀ ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਚੁੱਕੇ ਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਆਪਾਂ ਲਵਾਂਗੇ ਇੱਕ ਚਮਚਾ, ਇੱਕ ਚਮਚਾ ਆਪਾਂ ਜੀਰੇ ਦਾ ਲੈ ਲਿਆ। ਤੇ ਜੀਰੇ ਦੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਤੇ ਹਰੀ ਮਿਰਚ। ਜਦੋਂ ਪਿਆਜ਼ ਤੇ ਹਰੀ ਮਿਰਚ ਥੋੜੀ ਜਿਹੀ ਫਰਾਈ ਹੋ ਗਈ, ਦੋ ਕੁ ਮਿੰਟ ਆਪਾਂ ਪਿਆਜ਼ ਪਹਿਲਾਂ ਭੁੰਨ ਲਏ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਆਪਣੀਆਂ, ਟਮਾਟਰ ਤੇ ਮਟਰ ਤੇ ਆਲੂ ਤੇ ਗੋਭੀ। ਇਹ ਆਪਾਂ ਮੌਸਮ ਦੇ ਹਿਸਾਬ ਦੇ ਨਾਲ ਸਬਜ਼ੀਆਂ ਲੈ ਸਕਦੇ ਆਂਗੇ। ਤੇ ਜਿਹੜੀ ਤੁਹਾਨੂੰ ਸਬਜ਼ੀ ਬਾਜ਼ਾਰ ਦੇ ਵਿੱਚ ਜਿਹੜੀ ਵੀ ਸਬਜ਼ੀ ਮਿਲਦੀ ਤੁਸੀਂ ਉਹ ਲੈ ਸਕਦੇ ਹੋਗੇ। ਸਾਨੂੰ ਇੰਨੀ ਕੁ ਸਬਜ਼ੀ ਮਿਲੀ, ਅਸੀਂ ਉਨੀ ਲੈ ਲਈ। ਤੇ ਜਦੋਂ ਵੱਡਾ ਸ਼ਹਿਰ ਹੋਊਗਾ, ਵੱਡੇ ਸ਼ਹਿਰ ਦੇ ਵਿੱਚ ਜ਼ਿਆਦਾ ਸਬਜ਼ੀ ਵੀ ਮਿਲ ਸਕਦੀਆਂ ਨੇ। ਤੁਸੀਂ ਇਹਦੇ ਵਿੱਚ biryani ਦੇ ਵਿੱਚ ਆਪਦੀ ਮਨਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ ਹੋਗੇ। ਤੇ ਹੁਣ ਆਪਾਂ ਪੰਜ ਸੱਤ ਦੇ ਮਿੰਟ ਦੇ ਲਈ ਫਰਾਈ ਕਰਾਂਗੇ ਤੇ ਢੱਕ ਕੇ ਫਰਾਈ ਕਰਾਂਗੇ। ਇਹਨਾਂ ਨੂੰ ਆਪਾਂ ਹੁਣ ਢੱਕ ਦਿੰਦੇ ਹਾਂ। ਆ ਦੇਖੋ ਭੈਣੇ, ਆਪਣੇ ਪੰਜ ਸੱਤ ਮਿੰਟ ਹੋ ਗਏ ਜਾਂ ਆਪਣੀ ਸਬਜ਼ੀ ਫਰਾਈ ਹੁੰਦੀ ਨੂੰ। ਤੇ ਇਹਦੇ ਵਿੱਚ ਭੈਣੇ ਤੁਸੀਂ ਜਿਹੜੀ ਇਹ ਆਪਣੀ biryani ਹੁੰਦੀ ਆ, ਇਹਦੇ ਵਿੱਚ ਤੁਸੀਂ ਆਪਦੇ ਮਨਪਸੰਦ ਦੀਆਂ ਸਬਜ਼ੀਆਂ ਜੋ ਮਰਜ਼ੀ ਪਾ ਸਕਦੇ ਹੋਗੇ। ਇਹਦੇ 'ਚ ਕੋਈ ਐ ਨਹੀਂ ਹੁੰਦਾ ਵੀ ਆਹ ਸਬਜ਼ੀ ਪਾਉਣੀ ਆ ਤੇ ਆਹ ਨਹੀਂ ਪਾਉਣੀ ਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਈਏ ਭੈਣੇ ਨਮਕ। ਨਮਕ ਪਾਉਣਾ ਆਪਾਂ ਸਵਾਦ ਅਨੁਸਾਰ, ਤੇ ਆਪਾਂ ਇੱਕ ਚਮਚਾ ਨਮਕ ਦਾ ਪਾਵਾਂਗੇ ਇਹਦੇ ਵਿੱਚ। ਤੇ ਹਲਦੀ ਭੈਣੇ ਇਹ 'ਚ ਪੈਣੀ ਕੋਈ ਨਹੀਂ ਗੀ। ਤੇ ਹੁਣ ਆਪਾਂ ਇੱਕ ਕੱਪ ਲੈਤਾ ਗਾ ਚੌਲਾਂ ਦਾ, ਤੇ ਉਹ ਆਪਾਂ ਚੌਲ ਇਹਦੇ ਵਿੱਚ ਪਾ ਦਈਏ। ਇੱਕ ਕੱਪ ਚੰਗੀ ਤਰ੍ਹਾਂ ਇਹ ਪੰਜ ਸੱਤ ਵਾਰੀ ਭੈਣੇ ਧੋ ਲਏ ਚੌਲ ਆਪਾਂ। ਸਾਰੇ ਚੌਲ ਆਪਾਂ ਪੰਜ ਸੱਤ ਵਾਰੀ ਇਹ ਧੋ ਚੁੱਕੇ ਆਂਗੇ, ਪੂਰੇ ਵਧੀਆ ਕਰ ਲਏ ਧੋ ਕੇ।
ਇਹ ਆਪਾਂ ਨਾਲ ਹੀ ਫਰਾਈ ਕਰ ਲਾਂਗੇ, ਚੌਲ ਵੀ ਨਾਲ ਹੀ ਫਰਾਈ ਕਰ ਲਾਂਗੇ। ਆਪਾਂ ਇੱਕ ਕੱਪ ਚੌਲਾਂ ਦਾ ਲੈਤਾ ਸੀ ਭੈਣੇ, ਦੋ ਕੱਪ ਆਪਾਂ ਵਿੱਚ ਤੇ ਪਾਣੀ ਦੇ ਪਾ ਦਾਂਗੇ। ਆਪਣੀ ਸਬਜ਼ੀਆਂ ਅੱਧੀਆਂ ਭੁੱਜ ਚੁੱਕੀਆਂ ਨੇ ਤੇ ਅੱਧੀਆਂ ਹੀ ਭੁੱਜ ਜਾਣਗੀਆਂ ਚੌਲਾਂ ਦੇ ਨਾਲ। ਤੇ ਇਹ ਭੈਣੇ ਆਪਾਂ ਇਹਦੇ ਵਿੱਚ ਸੋਇਆਬੀਨ ਦੀਆਂ ਬੜੀਆਂ ਵੀ ਪਾ ਸਕਦੇ ਹਾਂ, ਪਨੀਰ ਵੀ ਪਾ ਸਕਦੇ ਹਾਂ, ਤੇ ਆਪਾਂ ਸੋਇਆਬੀਨ ਦੀਆਂ ਫਲੀਆਂ ਹੁੰਦੀਆਂ ਉਹ ਵੀ ਪਾ ਸਕਦੇ ਹਾਂਗੇ। ਜੋ ਤੁਹਾਨੂੰ ਚੰਗਾ ਲੱਗਦਾ ਸਬਜ਼ੀ ਤੁਸੀਂ ਉਹ ਪਾ ਸਕਦੇ ਹੋ, ਜੋ ਤੁਹਾਨੂੰ ਮੌਸਮ ਦੇ ਹਿਸਾਬ ਦੇ ਨਾਲ ਸਬਜ਼ੀ ਮਿਲਦੀ ਆ। ਆਪਣੀ ਸ਼ਿਮਲਾ ਮਿਰਚ ਵੀ ਪਾ ਸਕਦੇ ਹਾਂ, ਹਰ ਚੀਜ਼ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ। ਤੇ ਭੈਣੇ ਜਿਹੜੇ ਨਾ ਡਰਾਉਂਦੇ ਨੇ ਵੀ ਪਤਾ ਨਹੀਂ ਭੈਣੇ ਬਾਹਲੀਆਂ ਭੈਣਾਂ ਕਹਿ ਦਿੰਦੀਆਂ ਨੇ Veg biryani ਬਣਾ, ਪਤਾ ਨਹੀਂ ਕਿਵੇਂ ਬਣੂਗੀ, ਕਿਵੇਂ ਬਣਾਉਣੀ ਪਊਗੀ। ਇਹ ਤੇ ਭੈਣੇ ਕੁਛ ਨਹੀਂ ਕਰਨਾ ਗਾ, ਤੇ ਇਹ ਤਾਂ ਆਪਾਂ ਨੂੰ ਵੀਡੀਓ ਵਾਲੇ ਡਰਾ ਦਿੰਦੇ ਨੇ, ਹੋਟਲਾਂ ਵਾਲੇ ਡਰਾ ਦਿੰਦੇ ਨੇਗੇ। ਤੇ ਇਸ ਤਰ੍ਹਾਂ ਆਪਾਂ ਜੋ ਮਰਜ਼ੀ ਸਬਜ਼ੀਆਂ ਪਾਵੋ, ਮੇਰੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ। ਕੋਈ ਆਪਾਂ ਇਹਦੇ ਵਿੱਚ ਮਸਾਲੇ ਯੂਜ਼ ਨਹੀਂ ਕੀਤੇ, ਕੁਛ ਨਹੀਂ ਕੀਤਾ ਗਾ। ਆਪਣੀ ਵਧੀਆ ਹੈਲਥੀ Veg biryani ਬਣ ਕੇ ਤਿਆਰ ਹੋ ਜਾਣੀ ਹੈਗੀ, ਤੇ ਤੁਸੀਂ ਦੇਖੀ ਚੱਲਿਓ। ਤੇ ਬਸ ਇਹਨੇ ਆਪਣੇ ਪੱਕ ਜਾਣਾ ਗਾ। ਦਸ ਕੁ ਮਿੰਟ ਲਈ ਆਪਾਂ ਇਹਨੂੰ ਸਲੋ ਤੇ ਰੱਖ ਦਿੰਨੇ ਆਗੇ, ਤੇ ਜਦੋਂ ਆਪਣਾ ਸਾਰਾ ਪਾਣੀ ਵੀ ਖਤਮ ਹੋ ਜਾਊਗਾ ਤੇ ਆਪਣੀ biryani ਵੀ ਬਣ ਕੇ ਤਿਆਰ ਹੋ ਜੂ ਨਾਲ ਦੀ ਨਾਲ ਹੀ। ਦੇਖੋ ਆਪਣੀ Veg biryani ਬਿਲਕੁਲ ਰੈਡੀ ਹੋ ਚੁੱਕੀ ਆ ਤੇ ਬਹੁਤ ਵਧੀਆ ਆਈ ਆ, ਬਣੀ ਆ, ਬਹੁਤ ਸਵਾਦ ਬਣੀ ਆ। ਤੇ ਸਾਰੀਆਂ ਸਬਜ਼ੀਆਂ ਵਿੱਚ ਪੱਕ ਚੁੱਕੀਆਂ, ਕੋਈ ਸਬਜ਼ੀ ਨਹੀਂ ਰਹੀ ਜਿਹੜੀ ਕੱਚੀ ਆ। ਦੇਖੋ ਆਪਾਂ ਗੋਭੀ ਵੀ ਦੇਖ ਲਈ, ਇਹ ਤੋਂ ਜੱਡ ਸਬਜ਼ੀ ਪੱਕ ਚੁੱਕੀ ਆ। ਹਾਂ, ਆਪਣੇ ਦਸ ਕੁ ਮਿੰਟ ਦੇ ਵਿੱਚ ਇਹ ਪੱਕ ਕੇ ਬਿਲਕੁਲ ਰੈਡੀ ਹੋ ਚੁੱਕੀ ਹੈਗੀ। ਦਸ ਮਿੰਟ ਆਪਾਂ ਸਲੋ ਤੇ ਗੈਸ ਛੱਡਤਾ ਸੀਗਾ, ਸਲੋ ਤੇ ਛੱਡ ਕੇ ਆਪਾਂ ਢੱਕਤੀ ਸੀਗੀ, ਤੇ ਢੱਕੀ ਤੇ ਇਹ ਦਸ ਮਿੰਟ ਦੇ ਵਿੱਚ ਬਿਲਕੁਲ ਰੈਡੀ ਹੋ ਗਈ, ਕਿਉਂਕਿ ਆਪਣੇ ਚੌਲ ਪਹਿਲਾਂ ਭਿਉਂਤੇ ਹੋਏ ਸੀਗੇ ਤੇ ਸਬਜ਼ੀਆਂ ਆਪਾਂ ਫਰਾਈ ਕਰ ਲਈਆਂ ਸੀਗੀਆਂ, ਤੇ ਤਾਂ ਕਰਕੇ ਇਹ ਬਹੁਤ ਜਲਦੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇੱਥੇ ਵਿੱਚ ਇਹਦੇ ਕਸੂਰੀ ਮੇਥੀ ਪਾ ਦਿੰਨੇ ਆ। ਆਪਾਂ ਨੂੰ ਫਰੈਸ਼ ਧਨੀਆ ਮਿਲਿਆ ਨਹੀਂਗਾ ਤੇ ਆਪਾਂ ਇੱਥੇ ਕਸੂਰੀ ਮੇਥੀ ਪਾਵਾਂਗੇ। ਤੁਹਾਡੇ ਕੋਲ ਧਨੀਆ ਹੈਗਾ, ਤੁਸੀਂ ਧਨੀਆ ਪਾ ਸਕਦੇ ਹੋਗੇ। ਤੇ ਇਹ ਭੈਣੇ ਆਪਣੀ Veg biryani ਬਣ ਕੇ ਰੈਡੀ ਆ। ਦੇਖੋ ਕਿੰਨੀ ਸੋਹਣੀ ਬਣੀ ਹੈਗੀ, ਕਿੰਨੀ ਵਧੀਆ ਬਣੀ ਆ। ਤੇ ਕੋਈ ਨਾ ਆਪਾਂ ਕਿਸੇ ਟਾਈਮ ਜਦੋਂ ਆਪਾਂ ਨੂੰ ਪ੍ਰੋਪਰ ਸਬਜ਼ੀਆਂ ਮਿਲ ਗਈਆਂ, ਆਪਾਂ ਫੇਰ ਤੁਹਾਨੂੰ ਸਾਰੀਆਂ ਸਬਜ਼ੀਆਂ ਦੇ ਨਾਲ ਬਣਾ ਕੇ ਦਿਖਾਵਾਂਗੇ। ਤੇ ਇਹ ਹੁਣ ਜਿਸ ਜਿੰਨੀਆਂ ਆਪਣੇ ਕੋਲ ਸਬਜ਼ੀਆਂ ਸੀ ਉਹਦੇ ਨਾਲ ਆਪਾਂ ਬਣਾ ਕੇ ਦਿਖਾਈ ਹੈ ਤੁਹਾਨੂੰ। ਬਣਾਉਣੀ ਬਹੁਤ ਆਸਾਨ ਹੈ।
ਤੇ ਇਹ ਆਪਾਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ biryani ਬਣਾਈ ਹੈਗੀ। ਤੇ ਜੇ ਤੁਸੀਂ ਇਸ biryani ਨੇ ਮੇਰੀ ਨੂੰ ਪੂਰੀ ਸਪੋਰਟ ਕਰੋਗੇ ਤਾਂ ਮੈਂ ਹੋਰ ਵੀ ਜਿਸ ਜਿਸ ਤਰ੍ਹਾਂ ਦੀਆਂ ਜਿਸ ਜਿਸ ਤਰ੍ਹਾਂ ਦੇ ਨਾਲ ਆਪਾਂ biryani ਤਿਆਰ ਕਰ ਸਕਦੇ ਹਾਂਗੇ, ਮੈਂ ਸਾਰੀਆਂ ਬਿਰਿਆਨੀਆਂ ਤੁਹਾਨੂੰ recipe ਦਊਂਗੀ। ਇਹ ਬਿਲਕੁਲ ਆਪਣੇ ਪਿੰਡਾਂ ਵਾਲਿਆਂ ਵਾਸਤੇ ਸਿੰਪਲ ਸਾਦਗੀ ਵਾਲੀ, ਜਿਹੜੀਆਂ ਭੈਣਾਂ ਵੱਧ ਮਸਾਲੇ ਨਹੀਂ ਖਾਂਦੀਆਂ, ਵੀਰ ਨਹੀਂ ਖਾ ਸਕਦੇ, ਉਹਨਾਂ ਵਾਸਤੇ ਬਿਲਕੁਲ ਸਿੰਪਲ ਤੇ ਸਾਦਗੀ ਵਾਲੀ ਇਹ ਆਪਾਂ biryani ਬਣਾਈ ਹੈਗੀ। ਤੇ ਨਾਲੇ ਤਾਂ ਇਹ ਤਾਕਤਵਰ ਆ ਕਿ ਹਰ ਚੀਜ਼ ਹਰੀ ਚੀਜ਼ ਪਈ ਆ ਇਹਦੇ ਵਿੱਚ, ਸਬਜ਼ੀਆਂ ਹਰੀਆਂ ਸਾਰੀਆਂ ਪਈਆਂ ਨੇਗੀਆਂ। ਤੇ ਤੁਸੀਂ ਜਿਹੋ ਜਿਹੀ biryani ਕਹੋਗੇ, ਜਿਹੜੇ ਮਸਾਲੇ ਵਾਲੀ ਤੁਸੀਂ ਕਹੋਗੇ, ਜਿਹੜੀ ਸਬਜ਼ੀ ਵਾਲੀ ਤੁਸੀਂ ਕਹੋਗੇ, ਆਪਾਂ ਉਹੀ ਬਣਾ ਕੇ ਤਿਆਰ ਕਰਾਂਗੇ ਤੁਹਾਡੇ ਲਈ। ਤੇ ਕਰਿਓ ਵੱਧ ਤੋਂ ਵੱਧ ਸਪੋਰਟ ਭੈਣੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਘੰਟੀ ਦਾ ਬਟਨ ਦਬਾਇਓ, ਤੇ ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਹਰ ਰੋਜ਼ ਆਪਣੀ ਵੀਡੀਓ ਆਉਂਦੀ ਹੈਗੀ ਚੈਨਲ ਦੇ ਉੱਤੇ ਬੇਬੇ ਦੀ ਰਸੋਈ ਤੇ। ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ ਬੱਚਿਆਂ ਲਈ, ਬੱਚਿਆਂ ਕੋਲ ਜਾਵੇ, ਉਹਨਾਂ ਭੈਣਾਂ ਕੋਲ ਜਾਵੇ ਜਿਨ੍ਹਾਂ ਨੂੰ biryani ਬਹੁਤ ਵੱਡੀ ਚੀਜ਼ ਲੱਗਦੀ ਆ। ਇਹ ਆਪਣੀ ਸਿੰਪਲ ਤੇ ਸਾਦਗੀ ਵਾਲੀ biryani ਆਪਾਂ ਬਣਾ ਕੇ ਤਿਆਰ ਕੀਤੀ ਆ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਸਵੇਰ ਨੌ ਵਜੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਘੰਟੀ ਦਾ ਬਟਨ ਦਬਾ ਦਿਓ, ਤੇ ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਵੇਰ ਨੌ ਵਜੇ ਵੀ ਭੈਣ ਦੀ ਵੀਡੀਓ ਆ ਗਈ ਨਵੀਂ recipe ਦੇ ਨਾਲ। ਹਰ ਰੋਜ਼ ਨਵੀਂ recipe ਦੇ ਨਾਲ ਨੌ ਵਜੇ ਆਪਣੀ ਵੀਡੀਓ ਆਉਂਦੀ ਆ। ਧੰਨਵਾਦ ਭੈਣੇ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ ਜੀ।